ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਨਾਰਲੀ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਖਾਲੜੇ ਦੇ ਬਿਲਕੁਲ ਨਾਲ ਲੱਗਦਾ ਪਿੰਡ ਨਾਰਲੀ। ਡਾਕਟਰ ਮਹਾਂਵੀਰ ਸਿੰਘ ਹੁਣਾਂ ਦੇ ਕੋਲ ਦੋਸਤੋ ਆਏ ਆਪਾਂ। ਇਸ ਘਰੋਂ ਇੱਕ ਪਹਿਲਾਂ ਅਪਡੇਟ ਆਪਾਂ ਦਿੱਤੀ ਸੀਗੀ, ਅੱਜ ਤੋਂ ਕੋਈ 8 ਮਹੀਨੇ ਸਾਲ ਕੁ ਦਾ ਜਿਹੜਾ ਦੋਸਤੋ ਸਮਾਂ ਹੋ ਗਿਆ। ਉਦੋਂ ਵੀਰ ਨੇ ਬਿਲਕੁਲ ਘਰੋਂ ਜਿਹੜੇ ਪਸ਼ੂ ਸੇਲ ਕੀਤੇ ਸੀਗੇ, ਬਹੁਤ ਵਧੀਆ ਚੰਗੀਆਂ ਕਮਾਲ ਦੀਆਂ ਝੋਟੀਆਂ ਤੁਹਾਨੂੰ ਦਿਖਾਈਆਂ ਸੀ niliravi ਦੀਆਂ। ਸੋ ਰਵਾ ਵੀਰ ਉਹਨਾਂ ਦੇ ਕੋਲ ਜਿਹੜਾ ਤੁਸੀਂ ਦੇਖੋਗੇ ਦੋਸਤੋ, ਪੁਰਾਣਾ ਰਵਾ ਜਿਹੜਾ, ਠੀਕ ਹੈ ਜੀ, ਉਹ ਅੱਜ ਵੀ ਮੌਜੂਦ ਆ। ਸੋ ਮੋਹਰਾ ਦੀਆਂ ਚਾਹੇ ਮੱਝਾਂ ਝੋਟੀਆਂ ਹੋਣ, ਚਾਹੇ niliravi ਦੇ ਪਸ਼ੂ ਹੋਣ, ਅੱਜ ਵੀ ਵੀਰ ਉਹਨਾਂ ਨੇ ਬਿਲਕੁਲ ਆਪਣੇ ਘਰੇ ਰੱਖੇ ਆ, ਠੀਕ ਆ ਜੀ। ਤੇ ਉਹਨਾਂ ਦੇ ਵਿੱਚੋਂ ਜਿਹੜੇ ਅੱਜ ਤਿੰਨ ਪਸ਼ੂ ਵੀਰ ਹੋਣੀ ਸੇਲ ਕਰਦੇ ਪਏ ਆ, ਦੋ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਆਪਾਂ ਤੁਹਾਨੂੰ ਮੱਝਾਂ ਦਿਖਾ ਦਾਂਗੇ, ਇਹ ਕੁੱਚੇ ਬੱਚੇ ਦੇ ਵਿੱਚ, ਸੋ ਮਹੀਨੇ ਕੁ ਦੇ ਨੇੜੇ ਤੇੜੇ ਜਿਹੜੀ ਇਹ ਬਣੀ ਵੀ ਹੈਗੀ ਆ। ਸੋ ਪੂਰੀ ਡਿਟੇਲ ਇਹਨਾਂ ਤਿੰਨਾਂ ਪਸ਼ੂਆਂ ਦੀ ਡਾਕਟਰ ਮਹਾਂਵੀਰ ਸਿੰਘ ਹੋਣਾਂ ਤੋਂ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਐਡਰੈਸ ਇੱਕ ਵਾਰੀ ਦੋਸਤੋ ਫਿਰ ਤੁਹਾਨੂੰ ਕਨਫਰਮ ਕਰਾ ਦਿੰਦੇ ਆ, ਪਿੰਡ ਨਾਰਲੀ। ਜਦੋਂ ਪਿੰਡ ਨਾਰਲੀ ਤੋਂ ਆਪਾਂ ਪਿੰਡ ਸਿੱਧਵਾਂ ਨੂੰ ਜਾਂਦੇ ਹਾਂ ਤੇ ਬਿਲਕੁਲ ਡਰੇਨ ਦੇ ਨਾਲ ਡਾਕਟਰ ਮਹਾਂਵੀਰ ਸਿੰਘ ਹੋਣਾਂ ਦਾ ਘਰ ਆ। ਡਰੇਨ ਵਾਲਾ ਦੋਸਤੋ ਰਸਤਾ ਫੜ ਕੇ ਤੁਸੀਂ ਜਿਹੜੀ ਘਰ ਵਿਜ਼ਿਟ ਕਰ ਸਕਦੇ ਜੇ। ਤੇ ਨੰਬਰ ਵੈਸੇ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਰਹਿਣਗੇ ਓਨਰ ਦੇ। ਨੰਬਰਾਂ ਤੇ ਕਾਲ ਕਰਕੇ ਐਨੀ ਟਾਈਮ ਤੁਸੀਂ ਵਿਜ਼ਿਟ ਕਰੋ, ਇੱਥੇ ਆਣ ਕੇ ਆਪਣੀ ਤਸੱਲੀ ਕਰੋ। ਜਿੰਨੀ ਦੁੱਧ ਦੀ ਤੁਹਾਨੂੰ ਡਿਟੇਲ ਦੱਸੀ ਜਾਊਗੀ, ਉਨੀ ਜਾਂਚ ਪਰਖ ਨਰਕ ਪਰਖਾ ਤਸੱਲੀ ਆ ਉਹ ਇੱਥੇ ਆਣ ਕੇ ਕਰ ਲਿਓ, ਠੀਕ ਹੈ ਜੀ। ਆਓ ਕਰਦੇ ਹਾਂ ਗੱਲਬਾਤ ਡਾਕਟਰ ਮਹਾਂਵੀਰ ਸਿੰਘ ਹੋਣਾਂ ਦੇ ਨਾਲ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਡਾਕਟਰ ਮਹਾਂਵੀਰ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰੇ ਦਰਸ਼ਕਾਂ ਨੂੰ, ਸਤਿ ਸ਼੍ਰੀ ਅਕਾਲ।
ਹੋਰ ਭਾਜੀ ਠੀਕ ਠਾਕ?
ਹਾਂਜੀ, ਵਧੀਆ, ਚੜ੍ਹਦੀ ਕਲਾ, ਕਿਰਪਾ ਗੁਰੂ ਰਾਮਦਾਸ ਜੀ।
ਡਾਕਟਰ ਸਾਹਿਬ, ਅੱਜ ਤੋਂ ਤਕਰੀਬਨ ਮੈਨੂੰ ਤਾਂ ਕੋਈ 8 ਮਹੀਨੇ ਕੋਈ ਸਾਲ ਕੁ ਦਾ ਹੀ ਵਕਫਾ ਹੋ ਗਿਆ, ਘਰੋਂ ਹੀ ਪਸ਼ੂ ਸੇਲ ਕੀਤੇ ਸੀ ਆਪਾਂ।
ਹਾਂਜੀ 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 ਇੱਕ ਸਾਲ। ਹਾਂਜੀ ਹਾਂਜੀ ਹਾਂਜੀ।
ਉਸ ਤੋਂ ਬਾਅਦ ਕੋਈ ਨਾਲ ਦੀ ਨਾਲ ਵਪਾਰ ਦਾ ਕੰਮ ਸ਼ੁਰੂ ਕਰ ਲਿਆ ਜਾਂ ਘਰ ਦੇ ਹੀ ਆ?
ਨਹੀਂ ਨਹੀਂ ਨਹੀਂ, ਸਾਰੇ ਘਰੇਲੂ ਹੀ ਆ ਪਸ਼ੂ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਅੱਜ ਡਾਕਟਰ ਸਾਹਿਬ ਜਿਹੜੇ ਆਪਾਂ ਪਸ਼ੂ ਸੇਲ ਕਰਦੇ ਪਏ ਆ, ਵੈਸੇ ਆਪਣੇ ਘਰ ਦੇ ਪਸ਼ੂ ਆ।
ਹਾਂਜੀ
ਤੁਸੀਂ ਪਿਛਲੇ ਸੂਬਿਆਂ ਦਾ ਇਹਨਾਂ ਦਾ ਮਿਲਕ ਵੀ ਦੱਸਿਆ, ਇੱਕ ਤਾਂ ਝੋਟੀ ਚਲੋ ਪਹਿਲਣ ਸੂਈ ਆਪਣੇ ਕੋਲ, ਤੇ ਜਿਹੜੀ ਆ ਝੋਟੀ ਦੂਜੇ ਸੂਬੇ ਆ, ਇਹਦਾ ਮਿਲਕ ਵੀ ਤੁਸੀਂ ਚੰਗਾ ਖਾਸਾ ਦੱਸ ਰਹੇ ਜੇ।
ਹਾਂਜੀ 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 ਹਾਂਜੀ, ਬਹੁਤ ਵਧੀਆ।
ਹੁਣ ਬੌਲੇ ਤੋਂ ਵੀ ਚੰਗੀ ਸਟਾਰਟਿੰਗ ਕੀਤੀ ਆ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਤਾਂ ਦੋਸਤੋ ਤਿੰਨ ਐਨੀਮਲ ਜਿਹੜੇ ਤੁਸੀਂ ਸਾਹਮਣੇ ਦੇਖ ਰਹੇ ਜੇ, ਕੱਲੇ ਕੱਲੇ ਨਗ ਦੀ ਤੁਹਾਨੂੰ ਡਿਟੇਲ ਮਿਲੂਗੀ, ਵੀਡੀਓ ਐਂਡ ਤੱਕ ਦੇਖ ਲਿਓ। ਤੇ ਬਾਕੀ ਮੇਰਾ ਵੀਰ ਜਿੰਨੇ ਵੀ ਫਾਰਮਰ ਵੀਰ ਤੁਸੀਂ ਵੀਡੀਓ ਦੇਖਦੇ ਹੋ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਅੱਗੇ ਨਵੇਂ ਫਾਰਮਰ ਵੀਰਾਂ ਤੱਕ ਜਿਹੜੀ ਆਪਣੀ ਇਹ ਕਵਰੇਜ ਉਹ ਪਹੁੰਚ ਸਕੇ। ਤੇ ਡਾਕਟਰ ਸਾਹਿਬ, ਜਿਹੜੀ ਇਹ ਪਹਿਲੇ ਨੰਬਰ ਤੇ ਝੋਟੀ ਆ, ਸੂਆ ਦੂਜਾ ਸੂਈ ਆ, ਅੱਜ ਕਿੰਨੇ ਕੁ ਦਿਨ ਹੋ ਗਿਆ ਜੀ?
ਹਾਂਜੀ, ਦੂਸਰਾ ਸੂਈ। ਅੱਜ ਇਹਨੂੰ 5 ਦਿਨ ਹੋ ਗਏ ਸੂਈ ਨੂੰ।
5 ਕੁ ਦਿਨ ਦਾ ਸਮਾਂ ਹੋ ਗਿਆ।
ਹਾਂਜੀ ਹਾਂਜੀ।
ਮਗਰ ਬੱਚਾ ਦੇ ਫੀਮੇਲ ਕੱਟੀ ਆ ਮਗਰ, ਮੇਲ ਕਾਫ ਆ, ਮੇਲ ਕਾਫ ਆ।
ਤੇ ਨਹੀਂ ਕੰਨੇ ਕੱਟਾ ਵਾ, ਕੱਟਾ ਵਾ, ਮੇਲ ਹੈ, ਮੇਲ ਕਾਫੀ। ਹਾਂਜੀ ਹਾਂਜੀ।
ਕਿੰਨੇ ਦਿਨਾਂ ਦੀ ਦੱਸੀ ਹੈ ਜੀ?
ਇਹ 5 ਦਿਨ ਦੀ।
5 ਕੁ ਦਿਨਾਂ ਦੀ ਆ।
ਹਾਂ, ਬੋਲਾ।
ਬੌਲਾ ਕੱਚਾ ਬੌਲਾ ਹੋਊਗਾ, ਕੋਈ ਕੱਚਾ ਬੌਲਾ ਮੰਨ ਲੈ ਵੀਰ।
ਹਾਂਜੀ ਹਾਂਜੀ, ਕੱਚਾ ਬੋਲਾ ਬਣਦਾ ਪਿਆ ਜੇ, ਬਣਦਾ ਪਿਆ ਜੇ। ਹਾਂਜੀ ਹਾਂਜੀ।
ਤੇ ਇਸ ਵਕਤ ਵੀਰ ਜੀ ਕਿੰਨਾ, 11 ਕਿ 12?
11-12 ਲੀਟਰ ਹੈ ਬੋਲਾ। ਹਾਂਜੀ ਹਾਂਜੀ।
11 12। ਪਹਿਲੇ ਸੂਏ ਕਿੰਨਾ ਦੁੱਧ ਚੋਇਆ ਇਹਨੇ?
ਪਹਿਲੇ ਸੂਏ 17 ਲੀਟਰ ਦੁੱਧ ਦਿੱਤਾ ਇਹਨੇ।
17 ਲੀਟਰ।
ਹਾਂਜੀ
ਲਓ ਜੀ, 17 ਲੀਟਰ ਦੋਸਤੋ ਫਸਟ ਟਾਈਮਰ ਦਾ ਜਿਹੜਾ ਮਿਲਕ ਸੀਗਾ।
ਹਾਂਜੀ।
ਇਸ ਵਾਰ ਦੂਜਾ ਸੂਆ ਝੋਟੀ ਸੂਈ ਆ।
ਬਿਲਕੁਲ ਸੀਲ ਠੰਡੀ ਮੱਝ ਹੈ ਬਿਲਕੁਲ।
ਠੀਕ ਹੈ ਜੀ।
ਹਾਂਜੀ
ਲਓ ਜੀ, ਸੋ ਬਹੁਤ ਚੰਗਾ ਪਸ਼ੂ ਧਾਨਾ ਦੋਸਤੋ। ਇਸ ਘਰੋਂ ਪਹਿਲਾਂ ਵੀ ਆਪਾਂ ਪਸ਼ੂ ਪਾਏ ਸੀ ਤੇ ਨੀਲੀ ਦੀਆਂ ਮੱਝਾਂ ਝੋਟੀਆਂ ਤੁਹਾਨੂੰ ਦਿਖਾਈਆਂ ਸੀ, ਤੇ ਬਹੁਤ ਚੰਗੇ ਦੁੱਧ ਵਾਲੇ ਉਹ ਪਸ਼ੂ ਸੀਗੇ।
ਬਾਕੀ ਇਸ ਝੋਟੀ ਦੀ ਆਪਾਂ ਤੁਹਾਨੂੰ ਪੂਰੀ ਡਿਟੇਲ ਜਿਹੜੀ ਆ ਦੇ ਦਿੱਤੀ ਆ। ਦੂਜਾ ਸੂਆ, 5 ਕੁ ਦਿਨਾਂ ਦੀ ਸੂਈ ਆ ਤੇ ਕੱਚਾ ਬੋਲਾ ਕੋਈ 11-12 ਲੀਟਰ ਇਸ ਵਕਤ ਹਾਜ਼ਰ ਆ। ਵੰਡ ਵਿਰਲ ਜਿਹੜੀ ਆਪਾਂ ਤੁਹਾਨੂੰ ਥਣਾਂ ਦੀ ਵੀ ਦਿਖਾਵਾਂਗੇ, ਬਹੁਤ ਸੋਹਣੀ ਵੰਡ ਵਿਰਲ ਆ। ਵਿੱਥ ਗਿੱਠ ਗਿੱਠ ਤੇ ਆਪਾਂ ਹਮੇਸ਼ਾ ਜ਼ਿਕਰ ਕਰਦੇ ਨੇ ਵੀ ਗਿੱਠ ਗਿੱਠ ਤੇ ਥਣ ਲੱਗਾ। ਤੇ ਚਵਾ ਪਸਮਾ ਦੀ ਵੀਰ ਜੀ ਓਕੇ ਆ ਬਿਲਕੁਲ?
ਬਿਲਕੁਲ ਓਕੇ, ਬਿਲਕੁਲ ਓਕੇ, ਵਧੀਆ।
ਠੀਕ ਹੈ ਜੀ।
ਹਾਂਜੀ।
ਡਾਕਟਰ ਸਾਹਿਬ, ਲਿਆ ਕੇ ਮਾੜਾ ਜਿਹਾ ਖੋਲ ਕੇ ਤੋਰ ਕੇ ਦਿਖਾ ਦਈਏ। ਸੋ ਕੱਦ ਕਾਠ ਵਾਲੀ ਪਾਸੋਂ ਜੇਕਰ ਦੋਸਤੋ ਗੱਲ ਕਰੀਏ ਤੇ ਬੇਲ ਬੂਲ ਦੀ ਵੀ ਸਪੈਸ਼ਲ ਆ, ਹਾਈਟ ਲੈਂਥ ਵੀ ਪੂਰੀ ਆ ਇਸ ਝੋਟੀ ਦੀ। ਸੋ ਦੂਜਾ ਸੂਆ ਝੋਟੀ ਸੂਈ ਆ। ਆ ਕੋਈ ਗੱਲ ਨਹੀਂ, ਚਲੋ ਬੱਚੇ ਦਾ ਕਰਕੇ ਫਿਰ ਥੋੜਾ ਤੁਰਦੀ ਘੱਟ ਆ। ਸੋ ਹਾਈਟ ਲੈਂਥ ਜਿਹੜੀ ਆ ਬਹੁਤ ਖੂਬਸੂਰਤ, ਜਿੱਦਾਂ ਦੋਸਤੋ ਇੱਕ ਆਪਾਂ ਹਮੇਸ਼ਾ ਗੱਲ ਕਰਦੇ ਆ ਵੀ ਉਧਰ ਦੀਆਂ ਝੋਟੀਆਂ ਨਾਲ ਦੀ ਜਿਹੜੀ ਇਹਦੀ ਹਾਈਟ ਆ, ਜਿਵੇਂ ਹਰਿਆਣੇ ਦੇ ਪਸ਼ੂ ਆਪਾਂ ਦੇਖਦੇ, ਠੀਕ ਆ। ਇੱਕ ਦੋ ਵਾਰੀ ਡਾਕਟਰ ਸਾਹਿਬ ਮਾੜੇ ਜੇ ਤੋਰ ਕੇ ਦਿਖਾ ਦੇ, ਗੇੜੇ ਕਢਾ ਦਈਏ ਇਹਦੇ। ਹਾਂਜੀ, ਲਓ ਜੀ। ਸੋ ਦਰਸ਼ਨੀ ਝੋਟੀ ਆ ਦੋਸਤੋ, ਠੀਕ ਆ ਜੀ। ਅੱਗੇ ਕੋਈ ਵੀਰ ਨਸਲ ਬਰੀਡ ਤੇ ਚਾਹੇ ਕੰਮ ਕਰਨਾ ਚਾਹੁੰਦਾ, ਅਦਰਵਾਈਜ਼ ਤੁਸੀਂ ਚੰਗੇ ਬਿਲਕੁਲ ਡੇਅਰੀ ਫਾਰਮਰ ਹੋ, ਠੀਕ ਆ ਜੀ, ਤੇ ਚੰਗੇ ਪਸ਼ੂ ਬਿਲਕੁਲ ਆਪਣੀ ਡੇਅਰੀ ਦੇ ਵਿੱਚ ਪਾਉਣੇ ਚਾਹੁੰਦੇ ਹੋ ਤੇ ਜ਼ਰੂਰ ਤੁਸੀਂ ਸਿਲੈਕਸ਼ਨ ਜਿਹੜੀ ਆ ਇਸ ਝੋਟੀ ਦੀ ਕਰ ਸਕਦੇ ਜੇ। ਬਹੁਤ ਸੋਹਣੀ ਹਾਈਟ ਲੈਂਥ ਦੇ ਵਿੱਚ ਆ। ਬਾਕੀ ਵੰਡ ਵੁੰਡ ਆਪਸੀ ਥਣਾਂ ਦੀ ਬਹੁਤ ਜ਼ਿਆਦਾ ਚੰਗੀ ਆ। ਵੈਸੇ ਦੋਸਤੋ ਕਹਿਣ ਨੂੰ ਕਹਿਣ, ਬਾਕੀ ਹੈ ਵੀ ਪੂਰਾ ਗਿੱਠ ਗਿੱਠ ਦੇ ਥਣ ਲੱਗਾ, ਠੀਕ ਹੈ ਜੀ। ਇਧਰੋਂ ਤੁਸੀਂ ਚੈੱਕ ਕਰੋ, ਆਹ ਦੇਖੋ ਜੀ। ਸੋ ਵੇਣ ਵੂਣ ਹਵਾਨੇ ਲੇਵੇ ਤੇ ਬਹੁਤ ਜ਼ਿਆਦੀਆਂ ਤੇ ਮੋਟੀ ਵੇਨ, ਮਿਲਕ ਵੇਨ ਕਾਫੀ ਉੱਭਰੀ ਹੋਈ ਨਜ਼ਰ ਤੁਹਾਨੂੰ ਦੂਰੋਂ ਆ ਜਾਊਗੀ। ਸੋ ਸਪੇਸ ਵੰਡ ਚੰਗੀ ਆਪਸੀ ਥਣਾਂ ਦੀ। ਇਸ ਵਕਤ ਕੋਈ 11-12 ਲੀਟਰ ਬੌਲਾ, ਕੱਚਾ ਬੌਲਾ ਕੋਈ ਭਰਾ ਮੰਨ ਲਏ ਅੱਜ 5 ਦਿਨਾਂ ਦੀ ਸੂਈ ਹੈ, ਠੀਕ ਹੈ ਜੀ।
ਬੈਕ ਸਾਈਡ ਤੋਂ ਹੁਣ ਬਣਾਓ, ਹੁਣ ਬਣਾਓ ਬੈਕ ਸਾਈਡ ਤੋਂ।
ਸੋ ਬੈਕ ਸਾਈਡ ਤੋਂ ਵੀ ਤੁਸੀਂ ਵੇਖੋ, ਬਿਲਕੁਲ ਧੁੰਨ ਤੋਂ ਲੈ ਕੇ ਜਿਹੜਾ ਦੋਸਤੋ ਤੇ ਸੂ ਤੱਕ ਜਿਹੜਾ ਲੇਵੇ ਦੀ ਸਟਰਕਚਰ ਆ। ਸੋ ਬਣਤਰ ਲੇਵੇ ਦੀ ਦੱਸ ਰਹੀ ਹੈ ਕਮਾਲ ਦੀ ਜਿਹੜੀ ਦੋਸਤੋ ਇਹ ਝੋਟੀ। ਚਵਾ ਪਸਮਾ ਜਿਹੜਾ ਤੁਸੀਂ ਨਾਲ ਦੀ ਨਾਲ ਹੀ ਦੇਖ ਰਹੇ ਜੇ, ਠੀਕ ਹੈ ਜੀ। ਸੋ ਚੋਣ ਚਾਣ ਇੱਕ ਨੰਬਰ ਆ ਤੇ ਆਹ ਜਿਹੜੀ ਤੁਸੀਂ ਝੋਟੀ ਦੇ ਦਰਸ਼ਨ ਕਰੋ, ਠੀਕ ਆ ਜੀ। ਠੀਕ ਆ ਜੀ। ਤਾਂ ਡਾਕਟਰ ਸਾਹਿਬ, ਇਹਦੀ ਕੀ ਕੀਮਤ ਆ, ਕੀ ਡਿਮਾਂਡ ਕਰਦੇ ਪਏ ਜੀ?
ਇਹਦਾ 1,35,000 ਰੁਪਇਆ ਰੇਟ ਹੈ।
1.35 ਆ ਜੀ।
ਹਾਂਜੀ।
ਸੋ ਮੌਕੇ ਤੇ ਥੋੜਾ ਬਹੁਤਾ ਮੌਕੇ ਤੇ ਮਾਣ ਤਾਣ ਹੋ ਜਾਂਦਾ ਜੀ?
ਹਾਂਜੀ, ਹੋ ਜਾਊਗਾ ਮਾਣ ਤਾਣ।
ਸੋ ਲੈਸ ਕਰਦੇ ਆ ਜੇ ਕੋਈ ਸੱਜਣ ਆਪਣਾ ਆਉਂਦਾ ਤੇ ਜ਼ਰੂਰ ਵਿੱਚੋਂ ਲੈਸ ਕਰਦੇ ਆ ਜੀ।
ਠੀਕ ਹੈ, ਠੀਕ।
1.35, 1.35 ਦੀ ਦੋਸਤੋ ਇਹ ਤੁਹਾਨੂੰ ਝੋਟੀ ਮਿਲੂਗੀ। ਸੋ ਕਮਾਲ ਦੀ ਝੋਟੀ ਆ, ਬਾਕੀ ਦੁੱਧ ਚੰਗਾ ਚਵਾ ਜਾਊਗੀ, ਠੀਕ ਆ। ਜੇ ਕੋਈ ਚੰਗੇ ਫਾਰਮਰ ਦੀ ਸੇਵਾ ਰਹੀ, ਹੁਣ 11-12 ਕਿਲੋ ਸਟਾਰਟਿੰਗ ਆ ਤੇ 15 ਲੀਟਰ ਤੋਂ ਬਾਹਰ ਚੱਲਣ ਵਾਲੀ ਇਹ ਝੋਟੀ। ਸੋ ਬਹੁਤ ਖੂਬਸੂਰਤ ਚੰਗੀ ਵੰਡ 1,35,000 ਦੇ ਵਿੱਚ ਮਿਲ ਜੂਗੀ। ਇੱਕ ਸੈਕਿੰਡ ਨੰਬਰ ਤੇ ਇੱਧਰ ਤੁਸੀਂ ਝੋਟੀ ਦੇਖੋ, ਇਹ ਨੀਲੀ ਦੀ ਦੋਸਤੋ ਝੋਟੀ ਆ, ਮੱਥੇ ਬੱਲ ਤੇ ਮਾਰਕਿੰਗ ਦੀ ਗੱਲ ਕਰੀਏ ਮਗਰਲੇ ਖੁਰ, ਹਵਾਨੇ ਤੇ ਪੂਛ ਹਾਫ ਵਾਈਟ, ਠੀਕ ਆ।
niliravi।
ਤੇ ਡਾਕਟਰ ਸਾਹਿਬ ਇਹਦੀ ਡਿਟੇਲ, ਪਹਿਲਾਂ ਨਹੀਂ ਝੋਟੀ ਸੂਈ ਆ,
ਪਹਿਲਾਂ ਝੋਟੀ, ਹਾਂਜੀ, ਪਹਿਲੇ ਸੂਬੇ।
ਅੱਜ ਇਹਨੂੰ ਸਮਾਂ ਕਿੰਨਾ ਕੁ ਹੋ ਗਿਆ ਜੀ?
ਇਹਦਾ ਤੀਸਰਾ ਦਿਨ ਹੋ ਗਿਆ ਨਾ ਸੂਈ ਨੂੰ, ਤੀਸਰਾ ਦਿਨ, ਹਾਂਜੀ ਹਾਂ।
ਅੱਜ ਇਹਨੂੰ ਵੀ ਤੀਜਾ ਕੁ ਦਿਨ ਹੀ ਆ। ਹੁਣ ਬੌਲਾ ਕਿੰਨਾ ਹੋਊ ਇਹਦੇ ਥੱਲੇ?
ਬੋਲਾ 8 ਲੀਟਰ ਬੋਲਾ ਹੈਗਾ ਇਹਦੇ ਥੱਲੇ ਹੁਣ, ਹਾਂਜੀ ਹਾਂਜੀ।
8 ਕੁ ਲੀਟਰ ਆ ਜੀ। ਠੀਕ ਹੈ ਜੀ। ਚੋਣ ਚਾਣ ਦੀ ਚੰਗੀ ਨਿਕਲੀ ਵੀਰ?
ਤੇ ਬਹੁਤ ਵਧੀਆ ਮਿੱਠੀ ਠੰਡੀ, ਬਹੁਤ ਸੀਲ ਫਲੱਗ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਵੈਸੇ ਪਹਿਲਾਂ ਝੋਟੀਆਂ ਕਹਿ ਦਿੰਦੇ ਆ ਵੀ ਕਈ ਔਲ ਊਲ ਜੀ ਕਰਦੀਆਂ ਨੇ, ਬੱਚਾ ਬੁੱਚਾ ਪਾਉਣ।
ਆਪਾਂ ਇਸ ਤਰ੍ਹਾਂ ਵੇਖ ਕੇ ਚੋਲੋ, ਕੋਈ ਵਿਚਾਰ ਹੀ ਨਹੀਂ, ਬਿਲਕੁਲ ਸੀਲ ਠੰਡੀ ਹੈ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਕੋਈ ਨਹੀਂ ਵਿਚਾਰ ਇਹਨੂੰ ਬਿਲਕੁਲ। ਹਾਂ, ਬਾਕੀ ਇਹਦਾ ਬਾਡੀ ਸਟਰਕਚਰ ਵੇਖੋ, ਗਾਲ ਦੀਆਂ ਲੱਤਾਂ ਨੀਵੀਆਂ, ਬੈਕ ਸਾਈਡ ਉੱਚੀ, ਬਿਲਕੁਲ ਪਿਓਰ ਸਾਡੇ ਘਰ ਦੇ ਪੁਰਾਣੇ ਰਵੇ ਦੀ ਮੱਝ ਝੋਟੀ ਹੈ।
ਲਓ ਦੋਸਤੋ ਵੈਸੇ ਪਸ਼ੂ, ਹਾਂਜੀ ਆ, ਹਾਂਜੀ
ਹਾਂਜੀ ਹਾਂਜੀ
ਬਿਲਕੁਲ ਬਿਲਕੁਲ। ਇਹ ਆਪਣਾ ਪਿਛੋਕੜ ਜਿਹੜਾ ਇਹਦੀ ਮਦਰ ਮੁਦਰ ਦਾ ਵੀ ਰਿਕਾਰਡ ਚੰਗਾ ਰਿਹਾ।
ਹਾਂਜੀ, ਮੇਰੇ ਕੋਲ ਰਿਕਾਰਡ ਹੈ ਬਹੁਤ ਵਧੀਆ। ਇਹਦੀ ਮਦਰ ਗੁਰਮੀਤ ਸਿੰਘ ਟੂਰ ਨੇ ਖੜੀ ਸੀ, ਹਾਂਜੀ, 1.5 ਲੱਖ, 1.5 ਲੱਖ ਦੀ, ਹਾਂਜੀ, 1.5 ਲੱਖ ਦੀ, ਹਾਂ ਇਹਦੀ ਮਦਰ ਸੀ, ਹਾਂਜੀ।
ਹਾਂਜੀ, ਗੁਰਮੀਤ ਸਿੰਘ ਖੋਸਾ ਕੋਟਲੇ ਵਾਲਿਆਂ ਨੇ। ਠੀਕ ਹੈ, ਇਹਦੀ ਮਦਰ ਸੀ ਉਹ, ਅੱਜ ਵੀ ਹੈਗੀ ਉਹਨਾਂ ਕੋਲ?
ਅੱਜ ਵੀ ਹੈਗੀ ਉਹਨਾਂ ਕੋਲ ਅਵੇਲੇਬਲ ਆ।
ਹਾਂ
ਤੇ ਇੱਕ ਉਹਨਾਂ ਉਸ ਤੋਂ ਬਾਅਦ ਮੇਲ ਦਿੱਤਾ ਸੀ ਬੱਚਾ, ਤੇ ਉਹ ਹੁਣ ਉਹਨਾਂ ਨੇ ਸੀਮਨ ਤੇ ਪਾ ਦਿੱਤਾ ਵਾ। ਹਾਂਜੀ ਹਾਂ, ਬਹੁਤ ਵਧੀਆ ਉਹਦਾ ਬੱਚਾ, ਹਾਂਜੀ ਹਾਂਜੀ ਹਾਂਜੀ, ਅਵੇਲੇਬਲ ਹੈ, ਹਾਂਜੀ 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 ਹਾਂਜੀ।
ਠੀਕ ਹੈ ਜੀ, ਉਹਦਾ ਬੱਚਾ। ਠੀਕ ਹੈ ਜੀ। ਹੁਣ ਸੀਮਨ ਸਟਰਾ ਉਹਦੀਆਂ ਅਵੇਲੇਬਲ ਹੋਣਗੀਆਂ, ਜਿਹੜੀ ਮਦਰ ਇਹਦੀ ਆਪਣੇ ਕੋਲ ਗਈ ਆ ਉਹਦਾ ਕੱਟਾ ਆਇਆ ਤੇ ਕੱਟੇ ਦੇ।
ਉਹ 20 ਪਲੱਸ ਦੁੱਧ ਦਿੰਦੀ ਸੀ ਇਹਦੀ ਮਦਰ, 20 ਪਲੱਸ, ਹਾਂਜੀ, ਨਹੀਂ ਪਿਓਰ ਨੀਲੀ, ਹਾਂਜੀ, ਇਸ ਚੀਜ਼।
ਠੀਕ ਹੈ, ਨੀਲੀ ਦੀ ਪਿਓਰ ਸੀ ਇਸੇ ਤਰ੍ਹਾਂ ਹੀ। ਠੀਕ ਹੈ ਜੀ। ਲਓ ਦੋਸਤੋ ਮਦਰ ਮਿਲਕ ਰਿਕਾਰਡ ਜਿਹੜਾ ਤੁਹਾਨੂੰ ਵੀਰ ਨੇ ਬਿਲਕੁਲ ਦੱਸ ਦਿੱਤਾ, ਪੂਰਾ ਰਿਕਾਰਡਡ, ਪੂਰੀ ਰਿਕਾਰਡ ਵਾਲੀ ਮਦਰ ਦੀ ਇਹ ਧੀ ਆ।
ਹਾਂ,
ਤੇ ਖੋਸੇ ਕੋਟਲੇ ਵਾਲੇ ਆਪਣੇ ਵੀਰ ਗੁਰਮੀਤ ਤੂਰ ਹੋਣੀ ਉਹ ਜਿਹੜੀ ਮੱਝ ਲੈ ਕੇ ਗਏ ਸੀ, ਜਿਹੜੀ ਇਹਨਾਂ ਦੇ ਕੋਲੋਂ ਇਹਦੀ ਮਦਰ, ਤੇ ਝੋਟੀ ਪਹਿਲਣ ਸੂਈ ਆ। ਤੇ ਇਹਦਾ ਬੋਲਾ ਕਿੰਨਾ ਦੱਸਿਆ ਵੀਰੇ?
ਬੋਲਾ 8 ਲੀਟਰ ਹੈਗਾ ਹੁਣ, 8 ਲੀਟਰ ਬੋਲਾ।
ਚੰਗੀ ਉਮੀਦ ਕਰਦੇ ਆ ਟਪਾ ਜੂਗੀ 10 11 12 ਲੀਟਰ ਕਰ ਦੂ।
ਹਾਂ, ਬਹੁਤ ਵਧੀਆ, ਹਾਂਜੀ, 12-13 ਲੀਟਰ ਬਹੁਤ ਵਧੀਆ ਆਰਾਮ ਨਾਲ ਕਰੂਗੀ, ਹਾਂਜੀ
ਠੀਕ ਹੈ ਜੀ। ਸੋ 12-13 ਲੀਟਰ ਵੀਰਾਂ ਦਾ ਵੀ ਦੁੱਧ ਚਵਾਉਣਾ ਚਾਹੀਦਾ। ਬਾਕੀ ਦੋਸਤੋ ਲਾਣਾ ਘਰਾਣਾ ਜਿਹੜਾ ਚੰਗਾ ਹੈ।
ਹਾਂਜੀ।
ਬੈਕਗ੍ਰਾਉਂਡ ਦੀ ਗੱਲ ਕਰੀਏ, ਬੈਕਗ੍ਰਾਉਂਡ ਤੁਹਾਨੂੰ ਦੱਸ ਹੀ ਦਿੱਤੀ। ਮਦਰ ਜਿਹੜੀ ਇਹਦੀ ਠੀਕ ਆ ਬਹੁਤ ਖੂਬਸੂਰਤ ਚੰਗੀ ਹੈ ਤੇ ਉਹਦਾ ਗਾਂ ਬੱਚਾ ਵੀਰ ਨੇ ਤਿਆਰ ਕੀਤਾ ਤੇ ਉਹਦੀ ਜਿਹੜੀ ਦੋਸਤੋ ਅੱਗੇ ਸੀਮਨ ਬੈਂਕ ਤੋਂ ਜਿਹੜੇ ਉਹਦੇ ਇੰਜੈਕਸ਼ਨ ਉਹ ਵੀ ਤਿਆਰ ਕਰ ਲਏ ਅੱਜ, ਠੀਕ ਆ। ਬੰਦੇ ਤੋਂ ਵੀ ਪਸ਼ੂ ਥੋੜਾ ਜਿਹਾ ਝੱਕਦਾ ਜਿਹਾ, ਇਸ ਕਰਕੇ ਥੋੜਾ ਜਿਹਾ।
ਹਾਂ, ਇੱਕ ਸਾਈਡ ਤੇ ਥੋੜੀ ਕਿਤੇ ਭਲ ਵੀ ਹੈਗੀ ਹੈ ਮਾੜੀ ਜੀ, ਬਾਕੀ ਬਿਲਕੁਲ ਬਰਾਬਰ ਹੈ।
ਠੀਕ ਹੈ ਜੀ, ਠੀਕ ਹੈ ਜੀ। ਸੋ ਜਿੱਦਾਂ ਕਿ ਦੋਸਤੋ ਇਹ ਪਹਿਲਣ ਝੋਟੀ ਆ, ਮਗਰ ਇਹਦੇ ਕੱਟਾ ਦੱਸਿਆ ਨਾ ਡਾਕਟਰ ਸਾਹਿਬ।
ਹਾਂਜੀ ਹਾਂਜੀ
ਲਓ ਜੀ ਆਹ ਬੱਚਾ ਇਹਦਾ ਹੀ ਆ।
ਹਾਂਜੀ ਹਾਂਜੀ
ਲਓ ਜੀ ਆਹ ਕੱਟਾ ਮਗਰ ਇਹਦੇ ਮੇਲ ਕਾਫ ਆ, ਠੀਕ ਆ।
ਠੀਕ ਆ। ਤੇ ਡਾਕਟਰ ਸਾਹਿਬ, ਇਹ ਝੋਟੀ ਦੇ ਦਈਏ ਕਿੰਨੇ ਦੀ ਆਪਾਂ?
1,15,000 ਦੀ ਦੇਵਾਂਗੇ ਝੋਟੀ।
1,15,000 ਦੀ।
ਹਾਂਜੀ।
ਠੀਕ ਹੈ ਜੀ। ਤੇ ਬਣੀ ਥਣੀ ਆ ਤੇ ਸੂਈ ਆ।
ਹਾਂਜੀ ਹਾਂਜੀ
ਸੋ ਪਹਿਲਣ ਝੋਟੀ ਆ, ਕਿਸੇ ਰਕਮ ਦੀ ਕੋਈ ਔਲ ਸ਼ੌਲ ਨਹੀਂ ਗੀ। ਨਾਲ ਦੀ ਨਾਲ ਤੁਸੀਂ ਚਵਾਈ ਜਿਹੜੀ ਆ ਉਹ ਦੇਖ ਰਹੇ ਹੋ, ਠੀਕ ਆ ਜੀ। ਨਾਲ ਦੀ ਨਾਲ ਚਵਾਈ ਆ, ਕਿਸੇ ਵੀਰ ਦੇ ਮਨ ਦੇ ਵਿੱਚ ਇਹ ਨਾ ਹੋਵੇ ਵੀ ਪਹਿਲਣ ਝੋਟੀ ਕੱਟੀ ਸੂਈ ਆ ਤੇ ਬੱਚਾ ਬੁੱਚਾ, ਕਈ ਵਾਰ ਪਹਿਲਣ ਝੋਟੀਆਂ ਨਹੀਂ ਚੱਲਦੀਆਂ ਗੀਆਂ, ਕਈ ਪਵਾ ਲੈਂਦੀਆਂ ਨੇ ਬਿਲਕੁਲ ਆਣੇ ਘਰਾਣੇ ਵਾਲੀਆਂ, ਨਸਲ ਜਾਤ ਵਾਲੀਆਂ।
ਹਾਂਜੀ
ਤੇ ਇਹ 1,15,000 ਦੀ ਤੁਹਾਨੂੰ ਜਿਹੜੀ ਝੋਟੀ ਮਿਲ ਜੂਗੀ। ਪਹਿਲਾ ਸੂਆ ਸੂਈ ਏ, ਅੱਜ 3 ਕੁ ਦਿਨ ਦਾ ਸਮਾਂ ਹੋਇਆ, ਬੌਲਾ ਕੋਈ 8 ਕਿਲੋ ਇਹਦੇ ਥੱਲੇ ਹੁਣ ਹਾਜ਼ਰ ਆ।
ਹਾਂਜੀ ਹਾਂਜੀ ਹਾਂਜੀ
ਤੇ ਡਾਕਟਰ ਸਾਹਿਬ, ਇਧਰ ਤੀਜੇ ਨੰਬਰ ਤੇ ਆਪਣੇ ਕੋਲ ਜਿਹੜੀ ਇੱਕ ਫੁੱਲ ਵੱਡੇ ਕੱਦ ਬੁੱਤ ਵਿੱਚ ਜਿਹੜੀ ਇਹ ਮੱਝ ਆਪਣੇ ਕੋਲ ਆ, ਇਹ ਵੀ ਘਰ ਦੀ ਮੱਝ ਹੀ ਆਪਣੇ ਕੋਲ ਆ।
ਹਾਂਜੀ। ਇਹ ਘਰ ਦੀ ਮੱਝ, ਹਾਂਜੀ, ਮੋਹਰਾ ਨਸਲ ਦੀ। ਇਹ ਹਰਿਆਣੇ ਦੇ ਵਿੱਚ ਬਹੁਤ ਵਧੀਆ, ਤਾਂ 20 ਲੀਟਰ ਦੁੱਧ ਦਿੰਦੀ ਰਹੀ ਆ ਹਰ ਸੱਜਰ।
ਤੇ ਕੀ ਇਹਦੀ ਬੈਕਗ੍ਰਾਉਂਡ ਆ, ਕੀ ਪਿਛੋਕੜ ਆ ਜੀ? ਸੱਜਰ ਇਸ ਵਕਤ ਕਿੰਨੇ ਕੁ ਮਹੀਨਿਆਂ ਦੀ ਸੂਈ ਆ?
ਹਾਂਜੀ। ਇਸ ਵਕਤ ਹੁਣ 3 ਮਹੀਨੇ ਹੋ ਗਏ ਸੂਈ ਨੂੰ, 1 ਮਹੀਨੇ ਦੀ ਪ੍ਰੈਗਨੈਂਟ ਵੀ ਹੋ ਗਈ ਹੁਣ।
ਹਾਂਜੀ, ਅੱਛਾ ਜੀ।
ਹਾਂ, ਨਵਾਬ ਮਾਲੀ ਤੋਂ।
AI ਹੀ ਹੋ ਗਈ ਨਵਾਬ ਤੋਂ।
ਹਾਂਜੀ, ਇਹ ਹੋ ਗਈ ਨਵਾਬ ਤੋਂ। ਹਾਂਜੀ।
ਠੀਕ ਹੈ ਜੀ।
ਤੇ ਪਿਛਲੇ ਸੂਏ ਦਾ ਮੇਲ ਕਾਫ ਆ, ਉਹ ਅਰਜਨ ਕੁੰਗੜ ਦਾ ਹੈ।
ਉਹ ਅਰਜਨ ਕੁੰਗੜ ਦਾ।
ਹਾਂਜੀ, ਹੁਣ ਵੀ 10-11 ਲੀਟਰ ਦੁੱਧ ਬਹੁਤ ਵਧੀਆ ਦੇ ਰਹੀ ਹੈ।
ਠੀਕ ਹੈ ਜੀ।
ਹਾਂਜੀ।
ਮਤਲਬ ਨਹੀਂ, ਮਤਲਬ ਹੁਣ 3 ਕੁ ਮਹੀਨੇ ਕਿ ਜ਼ਿਆਦਾ ਸਮਾਂ ਹੋ ਗਿਆ ਕੋਈ 5?
3 ਮਹੀਨੇ, 3 ਮਹੀਨੇ ਤੋਂ ਘੱਟ ਹੀ, ਉਹ ਵੱਧ ਨਹੀਂ ਹੋਊਗਾ। ਹਾਂਜੀ ਹਾਂਜੀ।
ਅੱਛਾ, ਤੇ ਦੁੱਧ ਮਤਲਬ ਕਿ ਸੱਜਰ ਦਾ 3 ਮਹੀਨੇ ਬਾਅਦ ਥੋੜਾ ਜ਼ਿਆਦਾ ਘੱਟ ਨਹੀਂ ਗਿਆ ਗਾ?
ਘੱਟ ਥੋੜਾ ਮਤਲਬ ਹੈ, ਫਰਕ ਪੈ ਗਿਆ, ਪਰ ਮਤਲਬ ਪਹਿਲਾਂ ਨਾਲੋਂ ਘੱਟ ਆ।
ਹਾਂ, ਠੀਕ ਆ।
ਹਾਂਜੀ।
ਹੁਣ ਮਤਲਬ ਕਿ 11 ਕੁ ਕਿਲੋ ਆ।
11 ਕੁ ਲੀਟਰ ਹੈ, ਬਹੁਤ ਵਧੀਆ।
ਠੀਕ ਹੈ ਜੀ,
ਗਰੰਟੀ ਹੋਊਗੀ, 11 ਲੀਟਰ ਤੋਂ ਪਲੱਸ ਹੀ ਹੋ ਜਾਊਗਾ, 11 ਲੀਟਰ ਤੋਂ ਘੱਟ ਨਹੀਂ ਹੁੰਦਾ ਵੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤਾਂ ਦੋਸਤੋ ਹੁਣ 11 ਲੀਟਰ ਦੁੱਧ ਇਹਦੇ ਥੱਲੇ ਆ ਤੇ ਬੱਚਾ ਤੁਹਾਨੂੰ ਆਪਾਂ ਦਿਖਾ ਦਾਂਗੇ। ਅਰਜਨ ਕੁੰਗੜ ਦਾ ਜਿਹੜਾ ਬੱਚਾ ਸੀਗਾ ਤੇ ਹੁਣ ਨਵਾਬ ਤੋਂ ਇਹ ਗੱਭਣ ਆ, ਠੀਕ ਹੈ ਜੀ। ਸੌਰੀ, ਅੱਗੇ ਨਵਾਬ ਤੋਂ ਇਹ ਬਣੀ ਵੀ ਆ। 1 ਮਹੀਨੇ ਦਾ ਸਮਾਂ ਹੋ ਗਿਆ ਇਹਨੂੰ ਬਣੀ ਨੂੰ, ਤੇ ਕੋਈ 3 ਮਹੀਨੇ ਦੀ ਲਾ ਲੇ ਬੱਚੇ ਤੋਂ ਤੁਸੀਂ ਐਸਟੀਮੇਟ ਲਾ ਲਓਗੇ। ਬੱਚਾ ਆਪਾਂ ਤੁਹਾਨੂੰ ਦਿਖਾ ਦਾਂਗੇ। ਇਸੇ ਸੂਬੇ ਦਾ ਜਿਹੜਾ ਇਹਦੇ ਬੱਚਾ ਉਹ ਮੇਲ ਕਾਫ ਆ ਅਰਜਨ ਕੁੰਗੜ ਦਾ, ਉਹ ਤੁਹਾਨੂੰ ਨਾਲ ਦੀ ਨਾਲ ਹੀ ਆਪਾਂ ਦਿਖਾ ਦਾਂਗੇ, ਠੀਕ ਆ। ਸੋ ਬਾਹਰ ਕੱਢ ਕੇ ਇੱਕ ਵਾਰੀ ਤੋੜ ਕੇ ਤੁਹਾਨੂੰ ਦਿਖਾ ਰਹੇ ਆ। ਸੋ 11 ਲੀਟਰ ਇਸ ਵਕਤ ਇਹਦੇ ਥੱਲੇ ਦੁੱਧ ਹਾਜ਼ਰ ਆ। ਸੋ ਹਾਈਟ ਲੈਂਥ ਦੀ ਗੱਲ ਕਰੀਏ ਤੇ ਫੁੱਲ ਵੱਡੇ ਕੱਦ ਬੁੱਤ ਵਾਲੀ ਇਹ ਮੱਝ ਆ, ਠੀਕ ਆ। ਤੇ ਡਾਕਟਰ ਸਾਹਿਬ, ਇਹ ਹੈ ਤੀਜਾ ਸੂਆ ਕਿ ਤੀਜੇ ਸੂਬੇ ਲਈ ਬਣੀ ਆ?
ਤੀਸਰਾ ਸੂਆ ਸੂਈ ਹੈ।
ਠੀਕ ਹੈ। ਨਹੀਂ, ਇਹ ਤੀਜਾ ਸੂਆ ਹੁਣ ਚੱਲ ਰਿਹਾ, ਤੀਜਾ ਚੌਥੇ ਲਈ ਬਣੀ ਆ।
ਹਾਂਜੀ, ਤੀਸਰਾ ਸੂਆ ਚੱਲ। ਹਾਂਜੀ, ਚੌਥੇ ਲਈ ਬਣੀ ਗਾੜੀ, ਪ੍ਰੈਗਨੈਂਟ ਹੈ।
ਠੀਕ ਹੈ, ਠੀਕ ਹੈ ਜੀ,
ਆ ਸਵੇਰੇ ਨਾ ਬੱਚਾ ਲੱਗ ਗਿਆ ਤੇ ਥੱਲੇ ਜਦੋਂ ਹੁਣ ਨਵਾ ਰਹੇ ਸੀ ਤੇ ਉਹ ਤਦ ਕਰਕੇ ਪਸਮ ਆਈ ਹੈ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਲਓ ਵੀ ਉਹ ਦੋਸਤੋ 11 ਕਿਲੋ ਦੁੱਧ, ਬੱਚਾ ਤੁਹਾਨੂੰ ਦਿਖਾ ਦਿੰਦੇ ਆ। ਇਹਦਾ ਮਗਰ ਜਿਹੜਾ ਮੇਲ ਕਾਫ ਆ ਅਰਜਨ ਕੁੰਗੜ ਦਾ ਬੱਚਾ, ਉਹ ਵੀ ਤੁਹਾਨੂੰ ਨਾਲ ਹੀ ਮਿਲੂਗਾ, ਠੀਕ ਆ। ਇਹ ਡਾਕਟਰ ਸਾਹਿਬ ਅੱਜ ਮੰਨ ਲਓ ਵੀ ਚਲੋ ਸੂਈ ਨੂੰ ਉੱਚੇ ਬੱਚੇ ਦੇ ਵਿੱਚ ਆ, ਅੱਜ ਆਪਾਂ ਕਿੰਨੇ ਦੀ ਦੇ ਰਹੇ ਆ, ਕਿੰਨੇ ਦੀ ਸੇਲ ਕਰਦੇ ਆ?
ਹਾਂਜੀ। ਅੱਜ ਇਹ 90,000 ਰੁਪਈਆ ਦਾ ਰੇਟ ਵਾ।
90,000।
ਹਾਂਜੀ।
ਠੀਕ ਆ ਜੀ।
ਹਾਂਜੀ।
ਬਾਕੀ ਲੈਸ ਲੂਸ ਕਰਦੇ ਆ ਜੀ ਖੁੱਲੀ ਡੁੱਲੀ।
ਹਾਂਜੀ, ਕੋਈ ਗੱਲ ਨਹੀਂ, ਹੋ ਜਾਊਗਾ, ਮਾਣ ਤਾਨ ਹੋ ਜਾਊਗਾ।
ਹਾਈਟ ਦੋਸਤੋ ਪੂਰੀ ਆ, ਫੁੱਲ ਵੱਡੀ ਆ, ਕੋਈ ਛੋਟਾ ਜਾਂ ਛੋਟਾ ਜਾਂ ਮਧਰਾ ਜਾਂ ਕੋਈ ਮਤਲਬ ਕਿ ਸਮੱਧਰ ਜਾਂ ਮੀਡੀਅਮ ਕੱਦ ਮੰਨ ਕੇ ਤੁਸੀਂ ਸੌਦਾ ਨਾ ਕਰਿਓ, ਫੁੱਲ ਵੱਡੇ ਕੱਦ ਕਾਠ ਵਾਲੀ ਇਹ ਮੱਝ ਆ ਜਿਹੜੀ ਆਪਾਂ ਤੁਹਾਨੂੰ ਦਿਖਾਤੀ ਆ।
ਹਾਂਜੀ।
ਅੱਗੇ ਚੌਥੇ ਸੂਬੇ ਦੇ ਲਈ ਇਹ ਬਣੀ ਆ, ਮਹੀਨੇ ਕੁ ਦੀ ਬਣੀ ਆ, ਠੀਕ ਆ ਜੀ।
ਹਾਂਜੀ।
ਤੇ ਨਵਾਬ ਬੁੱਲ ਦੀ ਜਿਹੜੀ ਆ ਅੱਗੇ AI ਹੋਈ ਆ। ਸੋ ਚੋਣ ਚਵਾਉਣ ਦੀ ਵੀਰ ਜੀ ਇਹ ਵੀ ਓਕੇ ਆ?
ਬਿਲਕੁਲ ਸਾਫ਼, ਓਕੇ, ਗਰੰਟੀ ਹੋਊਗੀ ਚੋਣ ਚੋਣ ਦੀ, ਬਿਲਕੁਲ ਪੋਲੀ ਤੇ ਬਿਲਕੁਲ ਨਾਰਮਲ।
ਠੀਕ ਆ ਜੀ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਚੋਣ ਚਵਾਉਣ ਵਾਲੇ ਪਾਸਿਓਂ ਪਸ਼ੂ ਸਾਰੇ ਖਰੇ ਆ ਤੇ ਇੱਕ ਪਹਿਲਣ ਝੋਟੀ ਆਪਾਂ ਤੁਹਾਨੂੰ ਦਿਖਾਤੀ ਹੈ ਜਿਹੜੀ ਆ ਤੁਸੀਂ ਦੇਖ ਰਹੇ ਜੇ, ਠੀਕ ਹੈ ਜੀ। ਸੋ ਨਾਲ ਦੀ ਨਾਲ ਹੀ ਤੁਸੀਂ ਚਵਾਈ ਦੇਖ ਲਈ ਆ। ਸੋ ਚਵਾਈ ਵੀ ਪੂਰੀ ਇੱਕ ਨੰਬਰ ਆ, ਕੋਈ ਮੇਰਾ ਵੀਰ ਭੂਰ ਨਹੀਂ, ਕੋਈ ਛਿੱਟਾ ਨਹੀਂਗਾ। ਕੋਈ ਹੁੰਦੀ ਹੈ ਗੱਲਬਾਤ ਤੇ ਆਪਾਂ ਤੁਹਾਨੂੰ ਜਿਹੜੀ ਵਿੱਚ ਦਿਖਾ ਦਿੰਦੇ ਆ, ਠੀਕ ਆ। ਸੋ ਕਾਫੀ ਸੋਹਣੀ ਬਾਕਮਾਲ ਇੱਕ ਜਿਹੜੀ ਪਹਿਲੇ ਨੰਬਰ ਤੇ ਇਹ ਤੁਹਾਨੂੰ ਝੋਟੀ ਦਿਖਾਈ ਆ, ਬਹੁਤ ਖੂਬਸੂਰਤ। ਸੋ ਚੰਗੀ ਮਿਲਕਿੰਗ ਦੀ ਆਸ ਕਰ ਸਕਦੇ ਆ ਆਪਾਂ ਇਸ ਝੋਟੀ ਤੋਂ। ਅੱਜ ਤਕਰੀਬਨ ਕੋਈ 11-12 ਲੀਟਰ ਬੌਲੇ ਤੋਂ ਸਟਾਰਟਿੰਗ ਕੀਤੀ ਆ। ਸੋ ਸ਼ੁਰੂਆਤ ਚੰਗੀ ਏ। ਆਉਣ ਵਾਲਾ ਦੋਸਤੋ ਸਮਾਂ ਜਿਹੜਾ ਪੂਰਾ ਸਾਲ ਭਰ, ਸੋ ਪੀਕ ਦੀ ਗੱਲ ਕਰੀਏ ਕੋਈ 20-25 ਦਿਨਾਂ ਤੇ ਸੋਹਣਾ ਦੁੱਧ ਚਵਾਉਣ ਦੀ ਸੰਭਾਵਨਾ ਇਸ ਝੋਟੀ ਤੋਂ। ਸੋ 15-16 15-16 ਲੀਟਰ ਪਹਿਲੇ ਸੂਬਿਆਂ ਦੇ ਦੌਰਾਨ ਜਿਹੜੀ ਚਵਾਈ ਕੀਤੀ ਆ ਪਹਿਲੇ ਸੂਬੇ ਦੇ ਵਿੱਚ, ਜਦੋਂ ਇਹ ਫਸਟ ਟਾਈਮਰ ਸੀ, ਠੀਕ ਆ ਜੀ। ਸੋ ਝੋਟੀ ਬਹੁਤ ਖੂਬਸੂਰਤ ਆ ਤੇ ਚਾਹਵਾਨ ਤੁਸੀਂ ਵੀਰ ਸੰਪਰਕ ਕਰ ਲਿਓ। ਵੈਸੇ ਨੰਬਰ ਆਪਾਂ ਡਾਕਟਰ ਸਾਹਿਬ ਦੇ ਲੈ ਲੈਂਦੇ ਆ।
ਹਾਂਜੀ।
ਇੱਕ ਡਾਕਟਰ ਸਾਹਿਬ ਆਪਣੇ ਨੰਬਰ ਕਰ ਦਈਏ ਸਾਂਝੇ ਜੀ।
ਇਹ 99145 72678।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਇਹ ਨੰਬਰ ਡਾਕਟਰ ਮਹਾਂਵੀਰ ਸਿੰਘ ਹੁਣਾਂ ਦੇ ਆ। ਤਾਂ ਪਿੰਡ ਨਾਰਲੀ ਆਪਣੀ ਅੱਜ ਖਾਸ ਜਿਹੜੀ ਵਿਜ਼ਿਟ ਸੀਗੀ ਤੇ ਬਿਲਕੁਲ ਖਾਲੜੇ ਦੇ ਨਾਲ ਪਿੰਡ ਨਾਰਲੀ ਆ, ਠੀਕ ਆ। ਸਿੱਧਵਾਂ ਧੁੰਨ ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ ਤੇ ਖਾਲੜੇ ਦੀ ਦੂਰੀ ਵੀ ਤਕਰੀਬਨ ਇੱਥੋਂ 2 ਕਿਲੋਮੀਟਰ 3 ਕਿਲੋਮੀਟਰ ਦੀ ਆ, 2 ਕਿਲੋਮੀਟਰ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਇੱਕ ਵਾਰੀ ਦੋਸਤੋ ਲਾਸਟ ਵਿੱਚ ਜਿਹੜਾ ਆਪਾਂ ਤੁਹਾਨੂੰ ਮੇਲ ਕਾਫ ਆ, ਠੀਕ ਹੈ ਜੀ, ਅਰਜਨ ਕੁੰਗੜ ਦਾ ਬੱਚਾ ਜਿਹੜੀ ਲਾਸਟ ਵਿੱਚ ਮੱਝ ਦਿਖਾਈ ਆ, ਉਹਦਾ ਮੇਲ ਕਾਫ ਤੁਹਾਨੂੰ ਦਿਖਾ ਦਿੰਦੇ ਆ। ਡਾਕਟਰ ਸਾਹਿਬ ਇਹੋ ਹੀ ਹੈ ਜੀ?
ਹਾਂਜੀ, ਇਹੋ ਹੀ।
ਲਓ ਜੀ, ਇੱਥੋਂ ਤੁਸੀਂ ਇੱਕ ਅੰਦਾਜ਼ਾ ਲਗਾ ਲਓਗੇ, ਠੀਕ ਹੈ ਜੀ, ਬੱਚਾ ਸੋ ਕਿੰਨੇ ਮਹੀਨਿਆਂ ਦਾ, ਕਿੰਨੇ ਮੰਥ ਦਾ।
ਇਹਦੀ ਸਟਾਰਟਿੰਗ ਤੋਂ ਹਾਈਟ ਬਹੁਤ ਵੱਡੀ ਸੀ ਜਦੋਂ ਜਨਮ ਲਿਆ ਬੱਚੇ ਨੇ।
ਠੀਕ ਹੈ ਜੀ। ਬਸ ਨਸਲ ਬਰੀਡ ਵਾਲੇ ਬੱਚੇ ਜੰਮਦੇ ਵੈਸੇ ਬੜੀ ਵੱਡੀ ਹਾਈਟ ਲੈ ਕੇ ਆ।
ਹਾਂਜੀ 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 ਹਾਂਜੀ।
ਇੱਕ ਰੰਗ ਆ ਬਿਲਕੁਲ ਜੈਡ ਬਲੈਕ।